ਸਵੇਰ ਦਾ 9:30 ਵਜੇ ਦਾ ਸਮਾਂ, ਆਪਾਂ ਹੁਣ ਰੁਕੇ ਹੋਏ ਹਾਂ chitkul। ਅੱਜ ਆਪਾਂ ਇਹ ਪਿੰਡ ਘੁੰਮਾਂਗੇ। ਹਜੇ ਤੱਕ ਆਪਾਂ ਪਿੰਡ ਤੋਂ ਬਾਹਰ ਬਾਹਰ ਹੀ ਫਿਰਦੇ ਹਾਂ। ਤੇ ਤਾਂ ਪਹਾੜਾਂ ਦੀਆਂ ਚੋਟੀਆਂ ਤੇ ਬਰਫ਼ ਪਈ ਆ ਰਾਤ। ਆਹ ਆਪਣਾ ਹੋਟਲ ਆ ਜਿੱਥੇ ਆਪਾਂ ਕਮਰਾ ਲਿਆ ਹੋਇਆ। 11:30 ਹੋ ਗਏ। ਆਂਟੀ ਜੀ, ਹੁਣ ਸਾਨੂੰ ਚਾਹ ਪਿਆਉਂਗੇ ਜੀ?
हाँ जी, हाँ जी।
आप बहुत अच्छे हैं जी।
Thank you. नहीं नहीं, आप लोग भी अच्छे हैं, तभी तो।
आपने हमको बहुत अच्छी बात करते हैं, खाना बनाते हैं।
आप लोग भी अच्छे हैं, तब हमको भी अच्छा लगता है ना।
बिल्कुल, आपकी जगह भी अच्छी है। हम आपको ऊपर के रूम देख कर आए।
देख कर आए।
हाँ, देखते हैं।
सफाई नहीं किया।
कोई बात नहीं, कोई बात नहीं।
परे वाला देखना हो।
हाँ, फैमिली वाला है जो बड़ा। हाँ, वो भी दिखा दो। ਇੱਥੇ ਰੁਕੇ ਹੋਏ ਸੀਗੇ ਜੀ ਆਪਾਂ ਤੇ ਬਹੁਤ ਵਧੀਆ ਰਹਿਣ ਸਹਿਣ ਤੇ ਆਂਟੀ ਦਾ ਸੁਭਾਅ ਬਹੁਤ ਵਧੀਆ, ਕਿਚਨ ਵੀ ਬਹੁਤ ਵਧੀਆ ਇਹਨਾਂ ਦਾ। ਤੁਸੀਂ ਆਪ ਕੁਝ ਬਣਾਉਣਾ ਤਾਂ ਆਪ ਵੀ ਬਣਾ ਸਕਦੇ ਹੋ। कोई बात नहीं जी, लाइट की जरूरत नहीं।
ऊपर का चाबी कहाँ है?
आप यहीं पे रहते हो ना जी?
हाँ जी, हाँ जी।
ਘੋੜੇ, ਇਹਨਾਂ ਬਹੁਤ ਪੰਗਾ ਹੁੰਦਾ, ਵਾਸਤੂ ਸ਼ਾਸਤਰ ਵਾਲਿਆਂ ਨੂੰ ਪਤਾ ਹੋਊਗਾ ਇਹਦਾ ਕੀ ਹਿਸਾਬ ਕਿਤਾਬ ਜਿਹਾ ਹੁੰਦਾ ਘੋੜਿਆਂ ਦਾ।
ऊपर का चाबी कहाँ है? दुर्गा नहीं।
ਹਾਂ, ਇਧਰੋਂ ਵਿਊ ਦਿਸਦਾ ਸਾਹਮਣੇ, ਬਹੁਤ ਵਧੀਆ ਨਾ। ਥੱਲੇ ਆਪਣਾ ਬੰਦਾ ਸਮਾਨ ਬੰਨੀ ਜਾਂਦਾ। अच्छा है जी, बहुत अच्छा है।
बस बैठा
हमने कल देखा था, एक बड़ा भी रूम, बड़ा रूम भी था शायद ये वाला।
चाबी मिली ना मुझे।
हाँ, ये डबल बेड वाला है ना?
हाँ जी। बालकनी भी ना।
ਹਾਂ, ਇੱਧਰ ਬਾਲਕੋਨੀ ਆ। ਇਹਦੀ ਪੂਰੀ ਫੈਮਿਲੀ ਰਹਿ ਸਕਦੀ ਇੱਕੋ ਕਮਰੇ ਦੇ ਵਿੱਚ ਜੀ, ਹੈ ਨਾ? chitkul ਦੇ ਵਿੱਚ ਜੇ ਤੁਸੀਂ ਰੁਕਣਾ ਚਾਹੁੰਦੇ ਹੋ ਤਾਂ ਜਦੋਂ ਆਪਾਂ chitkul ਦੇ ਵਿੱਚ ਦਾਖਲ ਹੁੰਨੇ ਆ, ਸਭ ਤੋਂ ਪਹਿਲਾਂ ਹੀ ਇਹ ਵਾਲੀ ਬਿਲਡਿੰਗ ਆਉਂਦੀ ਆ, ਆਦਿੱਤਿਆ ਹੋਮ ਸਟੇ। ਇਹਦੇ ਨਾਲ ਹੀ ਇੱਧਰਲੇ ਪਾਸੇ ਆਪਣਾ ਰਾਹ, ਆਹੀ ਰਾਹ ਆਉਂਦਾ, ਇਹਦੇ ਨਾਲ ਹੀ ਆ ਜਮਾਂ। ਹੋਟਲ ਦੇ ਨਾਲੋਂ ਵੀ ਮੈਨੂੰ ਆਂਟੀ ਦਾ ਤੇ ਅੰਕਲ ਦਾ ਸੁਭਾਅ ਵਧੀਆ ਲੱਗਿਆ। ਵੱਜ ਗਿਆ ਸਮਾਨ, चलिए भाई। ठीक है जी, नमस्ते, हम चलते हैं, वापसी में मिलते हैं फिर, आपकी चाय पीते हैं आकर।
ठीक है जी। ठीक है जी, ठीक है। चाय लगी कैसी आंटी?
चाय अच्छी लगी आंटी जी। ਮੌਸਮ ਫੇਰ ਸੋਹਣਾ ਹੋਣਾ ਸ਼ੁਰੂ ਹੋ ਗਿਆ। ਕੋਈ ਤਾਂ ਕਹਿੰਦਾ ਮੌਸਮ ਸੋਹਣਾ ਹੋਣਾ ਸ਼ੁਰੂ ਹੋ ਗਿਆ, ਕੋਈ ਕਹਿੰਦਾ ਮੌਸਮ ਖਰਾਬ ਹੋ ਗਿਆ। ਤੇ ਸਾਨੂੰ ਤਾਂ ਲੱਗਦਾ ਸੋਹਣਾ ਹੋ ਗਿਆ। ਇਹੀ ਤਾਂ ਮੌਸਮ ਦੇਖਣਾ ਹੈ ਇੰਨੀ ਵਾਟ। ਬਰਫ਼ ਹੋਰ ਪੈਣ ਲੱਗ ਪਈ ਪਹਾੜਾਂ ਦੀ ਟੀਸੀਆਂ ਤੇ। ਆਹ ਬਾਈ ਸਵੇਰ ਦਾ ਲੱਗਿਆ ਕਾਰ ਧੋਣ, ਮੈਨੂੰ ਤਾਂ ਲੱਗਦਾ ਇਹ ਰੰਗ ਹੀ ਪੱਟ ਦੂ ਕਾਰ ਦਾ, ਜਿਹੜੇ ਹਿਸਾਬ ਨਾਲ ਮਲੀ ਜਾਂਦਾ ਕਾਰ ਨੂੰ। ਓਮ ਮਾਨੇ ਪਦਮੇ। ਚੱਲੀਏ ਬਾਈ।
chitkul, I love chitkul ਨਾ, ਦਾ ਲਾਸਟ ਵਿਲੇਜ, ਗ੍ਰਾਮ ਪੰਚਾਇਤ chitkul में आपका स्वागत है जी। ਬਸਪਾ। chitkul ਦੇ ਨਾਲ ਨਾਲ ਇਹ ਨਦੀ ਵਗਦੀ ਹੈ, ਬਸਪਾ ਨਦੀ। ਇਹ ਇੱਧਰੋਂ ਤਾਂ ਤੋਂ ਆਉਂਦੀ ਉੱਪਰੋਂ। ਉਹ ਤਾਂ ਬਾਹਲੀ ਬਰਫ਼ ਪੈ ਗਈ ਹੈ ਨਾ, ਮੀਂਹ ਫੇਰ ਆ ਗਿਆ। ਜਿੱਦਣ ਦੇ ਆਪਾਂ ਘਰੋਂ ਨਿਕਲੇ ਹੋਏ, ਮੀਂਹ ਵੀ ਆਪਣੇ ਨਾਲ ਨਾਲ ਹੀ ਨਿਕਲਿਆ ਹੋਇਆ ਉਹਦੇ ਨਾਲ। ਇਹ ਆ ਗਿਆ ਜੀ ਬੱਸ ਸਟੈਂਡ chitkul ਦਾ, ਬੱਸ ਸਟੈਂਡ ਤੇ ਟੈਕਸੀ ਸਟੈਂਡ। ਹੂ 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 ਹੂ। ਆਪਾਂ ਇੱਥੇ ਕਿਤੇ ਵੀ ਰੋਕ ਦਈਏ ਮੋਟਰਸਾਈਕਲ ਨਾ, ਇੱਥੇ ਰੋਕ ਦਈਏ ਕਿਤੇ ਮੋਟਰਸਾਈਕਲ। ਠੀਕ ਹੈ ਇੱਥੇ। ਹੁਣ ਆਪਾਂ ਦੇਖਦੇ ਹਾਂ chitkul ਪਿੰਡ, ਭਾਰਤ ਦਾ ਆਖਰੀ ਪਿੰਡ। ਮੀਂਹ ਆ ਗਿਆ, ਆਪਣੇ ਸਲੀਪਿੰਗ ਬੈਗ ਭਿੱਜਣਗੇ ਨਾ, ਪਰ ਹਟ ਦੂ ਜ਼ਿਆਦਾ ਨਹੀਂ ਆਉਂਦਾ ਗਿਆ। ਕੂੜਾ ਸੁੱਟਣਾ ਮਨਾ ਹੈ। ਅੱਛਾ, ਇੱਧਰ ਦੀ ਪੈਦਲ ਜਾਣ ਦਾ ਰਸਤਾ ਹੈ ਨਾ। ਸਾਰੇ ਘਰ ਲੱਕੜ ਦੇ ਬਣੇ ਹੋਏ ਆ। ਤਾਂ ਕਿੰਨਾ ਸੋਹਣਾ ਯਾਰ ਨਾ। ਇੱਥੋਂ ਜਾਂਦੀ ਹੈ ਇਸ ਪਿੰਡ 'ਚ ਪਾਣੀ ਦੀ ਸਪਲਾਈ। ਜਿਹੜੀ ਆਹ ਪਾਈਪ ਆਈ ਹੋਈ ਆ, ਇਹ ਉਹ ਪਿੱਛੋਂ ਆਉਂਦੀ ਆ ਉਸ ਪਹਾੜ ਤੋਂ। ਆ ਸਾਰੀਆਂ ਪਾਈਪਾਂ ਘਰਾਂ 'ਚ ਜਾਂਦੀਆਂ ਨੇ।
ਹਾਂ, ਸਾਰੇ ਘਰ ਲੱਕੜ ਦੇ ਆ ਨਾ। ਮੀਂਹ ਵਾਹਵਾ ਤੇਜ਼ ਹੋ ਗਿਆ। ਚੱਲ ਗਏ ਆਪਾਂ ਯਾਰ ਨਾ, ਭਿੱਜਾਂਗੇ। ਉੱਥੇ ਖੜਦੇ ਆਪਾਂ ਕਿਸੇ ਚੀਜ਼ ਥੱਲੇ। ਮੀਂਹ ਆਉਣ ਤੋਂ ਬਾਅਦ ਇੱਕ ਵਾਰੀ ਮੌਸਮ ਪੂਰਾ ਸਾਫ਼ ਹੋ ਜਾਂਦਾ। ਹਵਾ 'ਚ ਜਿਹੜੀ ਨਮੀ ਹੁੰਦੀ ਆ, ਉਹ ਪਾਣੀ ਬਣ ਕੇ ਧਰਤੀ ਤੇ ਆ ਜਾਂਦੀ ਆ। ਹੁਣ ਹਵਾ ਜਾਊਗੀ, ਹੋਰ ਪਾਣੀ ਚੱਕ ਕੇ ਲਿਆਊਗੀ, ਸੰਘਣੀ ਜਿਹੀ ਧੁੰਦ ਫੈਲੂਗੀ ਤੇ ਫਿਰ ਮੀਂਹ ਆ ਜਾਊਗਾ। ਸਾਰਾ ਪਿੰਡ ਇਹ ਲੱਕੜ ਦੇ ਘਰਾਂ ਦਾ ਬਣਿਆ ਹੋਇਆ। ਜਿਹੜੇ ਨਵੇਂ ਹੋਮ ਸਟੇ ਜਾਂ ਹੋਟਲ ਬਣ ਰਹੇ ਆ, ਉਹ ਸੀਮੈਂਟਡ ਨੇ। ਤੇ ਛੋਟੇ ਛੋਟੇ ਖਿੱਤੇ ਨੇ ਏਡੇ ਏਡੇ ਆ, ਛੋਟੇ ਛੋਟੇ ਖੱਤੇ ਨੇ ਏਡੇ ਏਡੇ, ਜਿੱਥੇ ਇਹ ਖੇਤੀ ਕਰਦੇ ਨੇ। ਇੱਥੇ ਇਹ ਬੀਜਦੇ ਆ ਆਲੂ, ਮਟਰ ਜਾਂ ਥੋੜ੍ਹੀ ਬਹੁਤੀ ਗੋਭੀ ਹੋ ਜਾਂਦੀ ਆ। Indo Tibetan Border Police Force ਦੀ ਕਿੰਨੀ ਲੈਂਥ ਹੈ? ਹੈਗਾ 20 ਕਿਲੋਮੀਟਰ ਲੰਮਾ, 20.750। ਮੀਂਹ ਪੈਣ ਤੋਂ ਬਾਅਦ ਸਾਰਾ ਕੁਝ ਸਾਫ਼ ਹੋ ਜਾਂਦਾ ਨਾ। ਜੂਲੇ ਜੀ, ਇਹ ਲਦਾਖੀ ਸ਼ਬਦ ਆ, ਇਹਦਾ ਮਤਲਬ ਹੈਗਾ ਸਤਿ ਸ੍ਰੀ ਅਕਾਲ, ਨਮਸਕਾਰ।
ਲਾਸਟ ਤੇ ਜਾ ਕੇ।
chitkul ਦੇ ਵਿੱਚ ਇਹ ਬਹੁਤ ਪੁਰਾਣਾ ਮੰਦਿਰ ਬਣਿਆ ਹੋਇਆ। ਸਾਰਾ ਪਿੰਡ ਹੀ ਪੁਰਾਣਾ ਹੈ ਨਾ, ਬਹੁਤ ਪੁਰਾਣਾ ਪਿੰਡ ਆ। ਆਹ ਤਾਂ ਨਵੀਆਂ ਇਮਾਰਤਾਂ ਨੇ ਸਾਰੀਆਂ, ਜਿਹੜੀਆਂ ਆਪਾਂ ਨੂੰ ਦਿਸੀ ਜਾਂਦੀਆਂ ਨੇ ਸੀਮੈਂਟ ਵਾਲੀਆਂ, ਜਿਹੜੀ ਲੱਕੜ ਵਾਲੀਆਂ ਉਹ ਪੁਰਾਣੀਆਂ ਸਾਰੀਆਂ। ਇਹ ਮੰਦਿਰ ਦਾ ਵੀ ਜਿਹੜਾ ਆਹ ਹਿੱਸਾ ਇਹ ਪੁਰਾਣਾ ਇਹਦਾ, ਇੱਧਰਲਾ ਨਵਾਂ ਸਾਰਾ। ਮੀਂਹ ਨੇ ਕੰਮ ਖਰਾਬ ਕਰਤਾ ਯਾਰ। ਇਹ ਤਾਂ ਠੰਡ ਵੱਧ ਗਈ, ਬਾਹਲੀ ਨਜਾਇਜ਼ ਹੋ ਗਈ ਹੈ ਨਾ। ਇੱਕ ਉੱਤੋਂ ਸਾਰੇ ਵਿਊ ਖਰਾਬ ਹੋ ਗਏ, ਕੁਛ ਨਹੀਂ ਦਿਖਦਾ ਹੁਣ ਆਪਾਂ ਨੂੰ। ਆਪਾਂ ਚੱਲੀਏ ਉੱਧਰ ਸਕੂਲ ਕੰਨੀ, ਆ ਜਾ ਥੱਲੇ ਦਰਿਆ ਦੇ ਕੰਢੇ ਤੇ ਬਸਪਾ ਨਾਲਾ ਜਿਹੜਾ ਨਦੀ।
ਇਹਨਾਂ ਨੂੰ ਜਿੰਦਰੇ ਲੱਗੇ ਹੋਏ ਆ ਨਾ, ਇਹ ਡੋਗਰੀਆਂ ਇਹਨਾਂ ਦੀ ਸਮਾਨ ਸਾਂਭਣ ਵਾਲੀਆਂ ਕੋਠੀਆਂ। ਹੈਲੋ।
बहुत ऊपर तक है।
ਬਾਏ।
चढ़ने को बोला, ढूंढने को थोड़ी बोला।
इसको आप डोगरी भी बोलते हैं?
डोगरी पता नहीं।
आप उर्दू बोलते हैं?
ये जमा।
आप एप्पल बहुत खाता है ना, इसलिए इतना पिंक पिंक कलर है आपका।
<laughs>
ये ज़्यादा सेब खाता है ना?
सेब?
हाँ, एप्पल खाता है ना एप्पल, इसलिए तू एप्पल जैसे दिखता है।
<laughs> कान भी एप्पल।
नाम क्या है एप्पल तेरा?
उज्जवल।
उज्जवल।
एप्पल नहीं है इसका, उज्जवल है।
आपका क्या नाम है बेटा?
मेरा नाम अक्षिता। क्या?
अक्षिता?
नहीं नहीं नहीं, मन्नत।
मन्नत। अरे बड़ा।
मन्नत राठौर।
मन्नत राठौर, वो भाई है आपका?
राठौर।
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 हाँ।
वो भाई है आपका?
नहीं।
दोस्त है?
नहीं।
और?
नहीं।
वो एप्पल है?
एप्पल नहीं वो।
वो क्या है?
वो है जी अंगूर।
अंगूर है? और तेरे को अंगूर बोलती है, देख ले।
चेरी है, चेरी।
चेरी है? ये क्या है? आप तो चेरी है।
सुअर है। तो भिंडी है।
क्या है ये? भिंडी?
सुअर। ये है।
बारिश आ रही है यार। चले गए आपके अंकल तो? चले गए।
अंकल, मैं कैसे उतरूं? अबे ऐसा करते।
मैं उतारूं? हैं? ਫੜੀ ਉਤਾਰੀ ਕੁੜੀ, ਉਤਰ ਜੂਗੀ, ਉਤਰ ਗਈ, ਉਤਰ ਗਈ। ਠੀਕ ਹੈ।
नहीं होती है।
भिंडी।
सुअर है। वो मोटा बैल है।
मोटा बैल है वो?
बैल भी नहीं, सिंगा जो होते हैं ना, ऐसे लेते हैं सिंगा, हाँ, ऐसे करते हैं, वो है ये।
हाँ। ये सिंगों वाला बैल है।
बिन सिंगों वाला।
बिन सिंगों वाला।
क्या कर रहे हो?
क्या मेरी?
ਚੱਲੀਏ ਵਾਪਸ ਆਪਾਂ? ਇੱਧਰ ਦੀ ਚੱਲਦੇ ਆ, ਜਾ ਫਿਰ ਇਸ ਗਲੀ ਵਿੱਚ ਦੀ। ਆਹ ਸਾਰਾ ਘਰ ਲੱਕੜ ਦਾ ਬਣਿਆ ਹੋਇਆ ਤੇ ਇਹਦੇ ਵਿੱਚ ਵੀ ਕੋਈ ਨਾ ਕੋਈ ਰਹਿੰਦਾ। ਦੇਖਦੇ ਤੈਨੂੰ ਮੀਟਰ ਲੱਗਿਆ ਹੋਇਆ ਬਿਜਲੀ ਦਾ, ਹਨਾ? ਠੰਡ ਕਿੰਨੀ ਹੋ ਗਈ, ਮੇਰੇ ਜੀਭ ਵੀ ਸੁੰਨੀ ਹੋ ਗਈ ਯਾਰ। ਚੱਲੀਏ ਇੱਥੋਂ ਭਰਾਵਾ। ਇੱਧਰ ਅੱਗੇ ਰਾਹ ਹੈਗਾ।
ਪਿਛਲੇ ਕਈ ਦਿਨਾਂ ਤੋਂ ਹਿਮਾਚਲ ਦੇ ਵਿੱਚ ਮੌਸਮ ਖਰਾਬ ਆ, ਮੀਂਹ ਪਈ ਜਾਂਦਾ ਤੇ chitkul ਦੇ ਵਿੱਚ ਸਾਰੇ ਲੱਕੜ ਦੇ ਬਣੇ ਹੋਏ ਘਰ ਨੇ ਤੇ ਬਹੁਤ ਘਰ ਇਹੋ ਜਿਹੇ ਪੁਰਾਣੇ ਘਰ ਨੇ। ਇਹ ਦੇਖਣ 'ਚ ਆਪਾਂ ਨੂੰ ਬਹੁਤ ਸੋਹਣੇ ਲੱਗਦੇ ਆ ਕਿ ਬੜਾ ਅੰਟੀਕ ਜਿਹਾ ਪਿੰਡ ਆ, ਪਰ ਇਹਨਾਂ ਲੋਕਾਂ ਦੀ ਜ਼ਿੰਦਗੀ ਬੜੀ ਔਖੀ ਆ। ਇਹਦੇ ਵਿੱਚ ਹੀ ਸੌਂਦੇ ਨੇ ਇਹ, ਵਿੱਚ ਹੀ ਇਹਨਾਂ ਦੀ ਰਸੋਈ ਬਣੀ ਹੋਈ ਹੈ, ਵਿੱਚ ਹੀ ਧੂੰਆਂ ਇਕੱਠਾ ਹੋਈ ਜਾਂਦਾ। ਦੋ ਦੋ ਤਿੰਨ ਤਿੰਨ ਨਿੱਕੇ ਨਿੱਕੇ ਬੱਚੇ ਆ, ਇੱਕੋ ਹੀ ਬੈੱਡ ਦੀ ਜਗ੍ਹਾ ਬਸ। ਸੋ ਆਪਣੇ ਟੂਰਿਸਟਾਂ ਵਾਸਤੇ ਤਾਂ ਜਗ੍ਹਾ ਸੋਹਣੀ ਆ, ਪਰ ਸ਼ਾਇਦ ਜਿਹੜੇ ਲੋਕ ਇਹ ਹੰਢਾਉਂਦੇ ਨੇ ਉਹਨਾਂ ਦੇ ਲਈ ਕੋਈ ਨਾ ਤਾਂ ਇਹ ਇੱਕ ਇੰਜੋਏ ਆ, ਨਾ ਹੀ ਇਹ ਐਂਟੀਕ ਆ, ਇਹ ਉਹਨਾਂ ਦੀ ਆਰਥਿਕ ਹਾਲਤ ਦੀ ਮੰਦੀ ਆ। ਜਦ ਦੂਰ ਤੱਕ ਦੇਖੀਏ ਤਾਂ ਬੱਦਲ ਹੀ ਬੱਦਲ ਦਿਸਦੇ ਆ। ਜਿਹੜੇ ਥੋੜ੍ਹੇ ਜਿਹੇ ਪੁੱਜਦੇ ਘਰ ਨੇ ਉਹਨਾਂ ਨੇ ਆਪਣੇ ਘਰ ਵੱਡੇ ਬਣਾਏ ਹੋਏ ਆ ਇਹੋ ਜਿਹੇ। ਆਹ ਜਗ੍ਹਾ ਇਹਨਾਂ ਲੋਕਾਂ ਕੋਲੇ ਖੇਤੀ ਕਰਨ ਦੇ ਲਈ ਆ। ਸਾਰੀ ਜ਼ਮੀਨ ਦੇ ਵਿੱਚ ਪੱਥਰ ਆ, ਪੱਥਰ ਕੱਢ ਕੇ ਇੰਨੀ ਕੁ ਥਾਂ ਬਣਾ ਲੈਂਦੇ ਆ ਤੇ ਉਹਦੇ 'ਚ ਕੁਛ ਨਾ ਕੁਛ ਬੀਜ ਲੈਂਦੇ ਆ। ਮੇਨ ਕਮਾਈ ਇਹਨਾਂ ਦੀ ਟੂਰਿਜ਼ਮ ਆ। ਕਿਤੇ ਕੋਈ ਪੱਧਰਾ ਇਲਾਕਾ ਨਹੀਂ, ਕਿਤੇ ਕੋਈ ਜ਼ਿਆਦਾ ਰਕਬਾ ਨਹੀਂ ਹੈਗਾ। ਪਾਣੀ ਪੈ ਗਿਆ ਕੈਮਰੇ ਤੇ।
ਹੁਣ ਤਾਂ ਮੈਂ ਲੱਗਦਾ ਵੀ ਆਪਾਂ ਨਾ
ਟਿਕਾਣਾ ਭਾਲ ਕੇ ਕਿਤੇ ਨਾ ਕਿਤੇ ਰੁਕ ਜਾਈਏ ਯਾਰ, ਭਿੱਜੀ ਜਾਂਦੇ, ਕੋਈ ਫਾਇਦਾ ਨਹੀਂ ਹੈ ਨਾ। ਮੈਨੂੰ ਐਂ ਲੱਗਦਾ ਵੀ ਆਪਾਂ ਨੂੰ ਹੁਣ ਇੱਕ ਕੰਮ ਕਰਿਆ ਕਰੀਏ, ਸਵੇਰੇ ਆਪਾਂ ਸਦਿਆਂ ਤੁਰਿਆ ਕਰੀਏ, ਕਿਉਂਕਿ ਸਵੇਰੇ ਮੌਸਮ ਸਾਫ਼ ਹੁੰਦਾ, ਦੁਪਹਿਰ ਤੋਂ ਬਾਅਦ ਮੀਂਹ ਪੈਣਾ ਸ਼ੁਰੂ ਹੋ ਜਾਂਦਾ। ਇੱਥੇ ਇਹ ਅਨਾਜ ਸੰਭਾਲਦੇ ਆ ਪਸ਼ੂਆਂ ਨੂੰ ਪਾਉਣ ਵਾਸਤੇ, ਭੇਡਾਂ ਬੱਕਰੀਆਂ ਵਾਸਤੇ, ਤੇ ਆਪ ਦਾ ਅਨਾਜ ਜਿਹੜਾ ਇਹਨਾਂ ਦਾ ਕੋਈ ਹੁੰਦਾ ਮਾੜਾ ਮੋਟਾ, ਜਿੰਨੀ ਕੁ ਕਣਕ ਹੁੰਦੀ ਆ ਇੱਥੇ, ਜੌਂ ਹੁੰਦੇ ਆ ਤੇ ਕੋਦਰਾ ਹੁੰਦਾ, ਉਹ ਵੀ ਇਹਦੇ 'ਚ ਹੀ ਰੱਖਦੇ ਆ ਇਹਨਾਂ ਪੇਟੀਆਂ 'ਚ ਹੀ। ਆਹ ਮੰਦਿਰ ਆ ਨਾ।
ਇਹ ਆਹ ਹਿੱਲੇ ਬੰਦ।
ਬੱਦਲ ਹੀ ਤਾਂ ਹਿਲਦਾ ਨਹੀਂ।
ਟਾਈਮ ਕੀ ਹੋ ਗਿਆ ਹੈ? ਦਸਤਾਨੇ ਪਾ ਲਈਏ ਨਾ, ਠੰਡ ਆ। ਹਾਂ, ਹੁਣ ਆਪਾਂ ਮਾੜਾ ਜਿਹਾ ਗੇੜਾ ਕੱਢ ਆਈਏ ਫਿਰ। ਆਂਟੀ ਕਿੱਧਰ ਗਏ? आंटी जी, हम आते हैं।
ठीक है जी।
कमरा हमारा खुला ही है, लॉक नहीं है।
हाँ, कोई नहीं आएगा आंटी है।
हाँ हाँ हाँ
अगर दूसरे कस्टमर आए ना, फिर होता है डर।
हाँ, नहीं नहीं, कोई बात नहीं, कोई बात नहीं, हम आते हैं अभी बस। हाँ आंटी, हम रोटी लेके आएंगे, बनाएंगे आज?
अंकल है ना खाना बनाने।
हाँ हाँ, अच्छा।
ऐसा बोले, खाना बनाएंगे आप आज? हो गया ऐसे।
आते हैं जी, बस हम ही थोड़ा जाए। ਆਪਾਂ ਵਾਪਸ ਇੱਥੇ ਫੇਰ ਆ ਗਏ ਸੀਗੇ। ਠੰਡ ਕਿੰਨੀ ਹੋ ਗਈ ਯਾਰ ਨਜਾਇਜ਼। ਓਏ ਪਹਾੜ ਬਾਹਰ ਵੇਖ ਓਏ, ਠੰਡ ਹੋਣੀ ਆ। ਸਾਰਾ ਚਾਰ ਚੁਫੇਰੇ ਚਿੱਟਾ ਹੋ ਗਿਆ। ਓਏ ਹੋਏ, ਨਜਾਇਜ਼ ਹੀ ਹੋ ਗਈ ਠੰਡ ਯਾਰ।
ਅਸਲ ਚ ਉਦੋਂ ਨਾ ਪਰਸੋਂ ਹੀ ਪੈਣ ਲੱਗੀ ਜਿੱਦਣ ਦੇ ਆਪਾਂ ਆਏ ਆ।
ਆ ਹੋਣੀ ਪਈ ਹੈ ਸਾਰੀ, ਪਹਿਲਾਂ ਇੰਨੀ ਹੈ ਨਹੀਂ ਸੀਗੀ। ਉਧਰ ਬਾਹਲੀ ਪਈ ਹੈ ਸਾਹਮਣੇ। ਕਿਉਂ ਠੰਡ ਹੈ ਇੰਨੀ? ਆ ਬੋਲ ਕੱਲ ਇਹ ਰੇੜੀਆਂ ਨਹੀਂ ਸੀ ਫਰੂਟ ਵਾਲੀਆਂ ਤੇ ਮੈਨੂੰ ਭੁਲੇਖਾ ਪੈ ਗਿਆ। ਕੱਲ ਰੇੜੀਆਂ ਨਹੀਂ ਸੀਗੀਆਂ ਫਰੂਟ ਵਾਲੀਆਂ ਇੱਥੇ, ਤੂੰ ਸਾਂਗਲੇ ਸੀ ਸਾਡੇ ਨਾ।
आगे कर दो, आगे आगे कर दो, आगे थोड़ा आगे कर दो।
ਅੱਗੇ ਕਰੂਗੀ
ਅੱਛਾ।
ਮਸਾਲਾ ਜੀ ਕੋਈ ਬਟਨ ਕੀ ਦਾ।
ਰਾਤ ਨੂੰ ਤਾਂ ਮਿਹਨਤ ਜਾਊ ਟੈਂਪਰੇਚਰ ਨਾ।
हाँ, ਉਧਰ ਲਾ ਦਿੰਦੇ ਅੰਦਰ ਹੀ।
ਉਹ ਤਾਂ ਗਾਂਹ ਕਰ ਦਿਓ ਜਾਂ।
हाँ।
ਓਏ ਅਸੀਂ ਮਰਦੇ ਰਹੇ, ਦੁੱਖ ਜਰਦੇ ਰਹੇ, ਪੱਬ।
ये अपन लोग।
ਆਪਣੇ ਇਸ ਬਲੌਗ ਦੀ ਹੁਣ ਸਮਾਪਤੀ ਹੋਣ ਲੱਗੀ ਹੈ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। 2 ਦਿਨ ਹੋ ਗਏ ਆਪਾਂ chitkul ਰੁਕੇ ਹੋਏ ਹਾਂ। ਕੱਲ੍ਹ ਨੂੰ ਅਗਰ ਰਕਸ਼ਮ ਹੁੰਦੇ ਹੋਏ ਫਿਰ ਅੱਗੇ ਆਪਾਂ ਜਾਵਾਂਗੇ nako ਤੱਕ ਤਾਂ ਪਹੁੰਚਾਂਗੇ ਜ਼ਰੂਰ। ਸੋ ਇੱਦੋਂ ਗਾਂਹ ਸਫ਼ਰ ਆਪਣਾ ਹੋਰ ਸੋਹਣਾ ਹੋਊਗਾ, ਕਿਉਂਕਿ ਇੱਦੋਂ ਗਾਂਹ ਵਾਲਾ ਇਨਵਾਇਰਮੈਂਟ ਬਹੁਤ ਸੋਹਣਾ, ਜਿਹੜਾ ਆਲਾ ਦੁਆਲਾ ਹੈਗਾ ਸਾਰਾ ਪਹਾੜਾਂ ਵਾਲਾ। ਠੰਡ ਇੱਥੇ ਬਹੁਤ ਜ਼ਿਆਦਾ ਆ, ਹੁਣ ਇੱਥੇ 3 ਡਿਗਰੀ ਟੈਂਪਰੇਚਰ ਆ, ਤਾਂ ਕਰਕੇ ਆਪਾਂ ਬੈਠੇ ਹੋਏ ਹਾਂ ਕੰਬਲਾਂ 'ਚ ਵੜੇ। ਸੋ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ।